ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਅੱਜ ਹੋਣ ਵਾਲੇ ਕਬੱਡੀ ਦੇ ਮਿੱਤਰੋ ਤਾਕੜੇ ਕੱਪਾਂ ਬਾਰੇ ਕਰਦੇ ਆਪਾਂ ਗੱਲ। ਕਈ ਜਗ੍ਹਾ ਤੇ ਬਹੁਤ ਟੌਪ ਦੇ ਕਬੱਡੀ ਕੱਪ ਨੇ। ਜੋ ਅੱਜ ਪਹਿਲਾ ਕਬੱਡੀ ਕੱਪ ਆ ਪੰਡੋਰੀ ਅਰਾਇਆ, ਜ਼ਿਲ੍ਹਾ ਕਪੂਰਥਲਾ ਮਿੱਤਰੋ, ਜਿੱਥੇ ਕਬੱਡੀ ਓਪਨ ਦੀਆਂ ਸੋਲਾਂ ਟੀਮਾਂ ਹੀ ਐਂਟਰ ਕੀਤੀਆਂ ਗਈਆਂ ਨੇ। ਪਹਿਲਾ ਇਨਾਮ ਜਿੱਥੇ ਪੈਂਤੀ ਹਜ਼ਾਰ ਅਤੇ ਦੂਸਰਾ ਇਨਾਮ ਪੱਚੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਦਿੱਤੇ ਜਾਣਗੇ। ਅੱਜ ਦੇ ਦਿਨ ਦਾ ਵੀ ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਹੈਸਟਿੰਗ ਕਬੱਡੀ ਕੱਪ ਆ, ਜਿੱਥੇ ਮਿੱਤਰੋ ਗੱਗੀ ਚੱਕ ਦੇਸਰ ਵਾਲਾ, ਧਾਕੜ ਗੋਗਣੀ ਵਾਲਾ, ਬਲਕਰਨ ਕਲਿਆਣ ਸੁੱਖਾਂ ਵਾਲਾ, ਇੰਦੂ ਰੁੜਕੇ ਵਾਲਾ ਤੇ ਨਾਲ ਹੀ ਸੁਨੀਲ ਦੁਸਾਂਝਾਂ ਵਾਲਾ ਚੋਟੀ ਦਾ ਕਬੱਡੀ ਕੱਪ ਹੋਊਗਾ ਲਾਈਵ ਇਸ ਦਾ ਪੰਜਾਬ ਲਾਈਵ ਟੀਵੀ ਤੇ। ਤੇ ਨਾਲ ਹੀ ਅੱਜ ਮਿੱਤਰੋ ਖੇਡ ਮੇਲਾ ਰੂਪਾਂ ਵਾਲੀ ਦਾ ਅੱਜ ਲਾਸਟ ਦਿਨ ਹੈ, ਜਿੱਥੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਨਾਮ ਜਿੱਥੇ ਇਕਤਾਲੀ ਹਜ਼ਾਰ ਅਤੇ ਦੂਸਰਾ ਨਾਮ ਇਕੱਤੀ ਹਜ਼ਾਰ ਆ। ਬੈਸਟਾਂ ਨੂੰ ਬੱਤੀ ਇੰਚੀ ਐਲ ਈ ਡੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਬਾਹਠ ਕਿਲੋ ਦੇ ਮੁਕਾਬਲੇ ਹੋਣਗੇ। ਇੱਥੇ ਪਹਿਲਾ ਨਾਮ ਇਕਾਨਵੇਂ ਸੌ ਅਤੇ ਦੂਸਰਾ ਨਾਮ ਇਕਹੱਤਰ ਸੌ ਆ। ਉਰੇ ਮਿੱਤਰੋ ਬੈਸਟਾਂ ਨੂੰ ਪੰਜ ਪੰਜ ਕਿਲੋ ਦੇਸੀ ਘਿਓ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਚੱਲੇਗਾ ਪੰਜਾਬ kabaddi live ਟੀਵੀ ਤੇ। ਤੇ ਨਾਲ ਹੀ ਮਿੱਤਰੋ ਅਬੁਲ ਖੁਰਾਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ, ਜਿੱਥੇ ਓਪਨ ਤੇ ਬਹੱਤਰ ਕਿਲੋ ਦੇ ਮੁਕਾਬਲੇ ਹੋਣਗੇ। ਓਪਨ ਦਾ ਪਹਿਲਾ ਨਾਮ ਇਕਾਹਠ ਹਜ਼ਾਰ ਅਤੇ ਦੂਸਰਾ ਨਾਮ ਇਕਵੰਜਾ ਹਜ਼ਾਰ ਆ। ਤਿੰਨ ਪਲੇਅਰ ਬਾਹਰੋਂ ਆ ਮਿੱਤਰੋ ਤੇ ਬੈਸਟਾਂ ਨੂੰ ਵਧੀਆ ਨਸਲ ਦੇ ਬਛੇਰੇ ਦਿੱਤੇ ਜਾਣਗੇ। ਬਹੁਤ ਸਿਰੇ ਦਾ ਕਬੱਡੀ ਕੱਪ ਆ। ਨਾਲ ਹੀ ਬਹੱਤਰ ਕਿਲੋ ਦਾ ਪਹਿਲਾ ਨਾਮ ਇੱਕੀ ਹਜ਼ਾਰ ਅਤੇ ਦੂਸਰਾ ਨਾਮ ਪੰਦਰਾਂ ਹਜ਼ਾਰ ਆ। ਉਰੇ ਬੈਸਟਾਂ ਨੂੰ ਮਿੱਤਰੋ ਰੇਂਜਰ ਸਾਈਕਲ ਦਿੱਤੇ ਜਾਣਗੇ। ਬਹੁਤ ਸਿਰੇ ਦਾ ਕਬੱਡੀ ਕੱਪ ਆ। ਅਗਲਾ ਕਬੱਡੀ ਕੱਪ ਆ ਮਾਨਕ ਵਾਲਾ, ਜਿੱਥੇ ਸੋਲਾਂ ਟੀਮਾਂ ਐਂਟਰ ਹੋਣਗੀਆਂ। ਪਹਿਲਾ ਨਾਮ ਲੱਖ ਅਤੇ ਦੂਸਰਾ ਨਾਮ ਇਕਹੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਸਪਲੈਂਡਰ ਮੋਟਰਸਾਈਕਲ ਦਿੱਤੇ ਜਾਣਗੇ। ਅੱਜ ਦੇ ਦਿਨ ਦਾ ਸਾਰਿਆਂ ਨੂੰ ਟੌਪ ਦਾ ਕਬੱਡੀ ਕੱਪ, ਉਰੇ ਟੀਮਾਂ ਤਕੜੀਆਂ ਬਣੀਆਂ ਨੇ, ਲੱਗਣਗੀਆਂ ਰੌਣਕਾਂ ਮਿੱਤਰੋ। ਤੇ ਨਾਲ ਹੀ ਬੁਢਲਾਡੇ ਵਾਲਾ, ਜ਼ਿਲ੍ਹਾ ਬਠਿੰਡਾ 'ਚ, ਜਿੱਥੇ ਪੈਂਹਠ ਕਿਲੋ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਨਾਮ ਇਕਿਆਸੀ ਸੌ ਅਤੇ ਦੂਸਰਾ ਨਾਮ ਇਕਹੱਤਰ ਸੌ ਆ। ਬੈਸਟਾਂ ਨੂੰ ਵਾਸ਼ਿੰਗ ਮਸ਼ੀਨਾਂ ਨੇ। ਪਚਵੰਜਾ ਕਿਲੋ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਨਾਮ ਜਿੱਥੇ ਇਕਾਹਠ ਸੌ ਅਤੇ ਦੂਸਰਾ ਨਾਮ ਇਕਵੰਜਾ ਸੌ ਆ। ਬੈਸਟਾਂ ਨੂੰ ਰੇਂਜਰ ਸਾਈਕਲ ਨੇ। ਇਹ ਮੈਚ ਮਿੱਤਰੋ ਚੌਵੀ ਤਰੀਕ ਨੂੰ ਹੋਣਗੇ। ਤੇਈ ਨੂੰ ਮਿੱਤਰੋ ਦੇ ਪੈਂਤੀ ਕਿਲੋ ਤੇ ਸਤਾਈ ਕਿਲੋ ਦੇ ਮੈਚ ਹੋਣਗੇ। ਸਤਾਈ ਕਿਲੋ ਦਾ ਪਹਿਲਾ ਨਾਮ ਇਕੱਤੀ ਸੌ ਆ ਤੇ ਦੂਸਰਾ ਇੱਕੀ ਸੌ ਆ। ਬੈਸਟਾਂ ਨੂੰ ਪ੍ਰੈਸਾਂ ਨੇ। ਨਾਲ ਹੀ ਪੈਂਤੀ ਕਿਲੋ ਦਾ ਪਹਿਲਾ ਨਾਮ ਇਕਤਾਲੀ ਸੌ ਤੇ ਦੂਸਰਾ ਨਾਮ ਇਕੱਤੀ ਸੌ ਆ। ਬੈਸਟ ਰੇਡਰ ਤੇ ਜਾਫੀ ਨੂੰ ਰੇਂਜਰ ਸਾਈਕਲ ਦਿੱਤੇ ਜਾਣਗੇ। ਵਜਨੀ ਕਬੱਡੀ ਖਿਡਾਰੀਆਂ ਲਈ ਬਹੁਤ ਸਿਰੇ ਦਾ ਕਬੱਡੀ ਕੱਪ ਆ ਮਿੱਤਰੋ, ਬਹੁਤ ਵਧੀਆ ਪਲੇਅਰ ਪਹੁੰਚਣਗੇ। ਵਜਨੀ ਕਬੱਡੀ ਖਿਡਾਰੀਆਂ ਦੀ ਅਪਡੇਟ ਦਿੱਤੀ ਆਪਾਂ ਨੇ। ਨਾਲ ਹੀ ਮਿੱਤਰੋ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰ ਆਪਣੇ ਚੈਨਲ ਨਾਲ ਜੁੜੇ ਰਹੋ, ਬਹੁਤ ਸਪੋਰਟ ਕਰਦੇ ਆ ਭਰਾ ਆਪਣੇ ਚੈਨਲ ਨੂੰ। ਤੇ ਨਾਲ ਹੀ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਹਰ ਖੇਡ ਰਹੇ ਪਲੇਅਰਾਂ ਨੂੰ ਵਾਹਿਗੁਰੂ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।